ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਅੱਜ ਦੀ ਕਥਾ ਬਹੁਤ ਹੈਰਾਨੀਜਨਕ ਤੇ ਬਹੁਤ ਦੁਖੀ ਕਥਾ ਹੈ। Sant Singh Maskeen ਆਪਣੀ ਜ਼ਿੰਦਗੀ ਦਾ ਇੱਕ ਵਾਕਿਆ ਦੱਸ ਰਿਹਾ ਹੈ, ਬਲਕਿ ਆਪਣੀ ਜ਼ਿੰਦਗੀ ਦਾ ਸਭ ਤੋਂ ਔਖਾ ਮੁਸ਼ਕਲ ਟਾਈਮ, ਜਦੋਂ ਆਪਣੇ ਹੀ ਕੁਝ ਸਿੱਖਾਂ ਨੇ ਦਸ ਤੋਂ ਪੰਦਰਾਂ ਮੁਕੱਦਮੇ ਸੰਤ ਮਸਕੀਨ ਦੇ ਉੱਤੇ ਕਰ ਦਿੱਤੇ ਤੇ ਸੰਤ ਮਸਕੀਨ ਨੇ ਕਿਸ ਤਰ੍ਹਾਂ ਉਹ ਬੁਰਾ ਟਾਈਮ ਗੁਜ਼ਾਰਿਆ, ਕਿੰਨੀ ਤਕਲੀਫ ਪਰੇਸ਼ਾਨੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਉਸ ਦੌਰਾਨ ਗੁਜ਼ਾਰੀ। ਵੀਰੋ, ਇਹ ਕਥਾ ਕਰਦੇ ਆ ਤੁਸੀਂ ਉਹਨਾਂ ਦੀ ਆਵਾਜ਼ ਸੁਣਨਾ, ਉਹਨਾਂ ਦੇ ਅੰਦਰ ਕਿੰਨਾ ਦਰਦ ਹੈ ਤੇ ਉਸ ਟਾਈਮ ਜਦੋਂ ਉਹਨਾਂ ਤੇ ਇਹ ਇਲਜ਼ਾਮ ਲੱਗੇ, ਇਹ ਮੁਸ਼ਕਲ ਵਕਤ ਆਇਆ, ਉਦੋਂ ਉਹਨਾਂ ਦੀ ਤਕਲੀਫ ਦਾ ਤੁਹਾਨੂੰ ਅੰਦਾਜ਼ਾ ਖੁਦ ਹੀ ਲੱਗ ਜਾਏਗਾ। ਵੀਰੋ, ਚੱਲ ਕੇ ਅਸੀਂ ਅੱਜ ਦੀ ਸੰਤ ਮਸਕੀਨ ਦੀ ਕਥਾ ਸੁਣਨੇ ਆ ਤੇ ਫਿਰ ਇੱਥੇ ਗੱਲਬਾਤ ਕਰਾਂਗੇ।
ਦਸ ਬਾਰਾਂ ਮੁਕੱਦਮੇ ਜਿਸ ਬੇਦੀ ਨੇ ਮੇਰੇ ਤੇ ਬਣਾਇਆ, ਅੱਜ ਕੱਲ੍ਹ ਐਡਮਿੰਟਨ ਹੈ, ਉਹਨੇ ਇੱਕ ਮੁਕੱਦਮਾ ਇਹ ਵੀ ਮੇਰੇ ਤੇ ਬਣਾਇਆ, ਤੁਸੀਂ ਲੋਕਾਂ ਨੂੰ ਸ਼ਸਤਰ ਚੁੱਕਣ ਵਾਸਤੇ ਪ੍ਰੇਰਨਾ ਦਿੱਤੀ। ਮੈਂ ਕਿਹਾ ਮੈਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜ਼ਫਰਨਾਮੇ ਦਾ ਬੋਲ ਸੁਣਾਇਆ ਸੀ, ਚੁੰਕਾਰ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲਸਤ ਮੁਰਦਮ ਬਸ਼ਮਸ਼ੀਰ ਦਸਤ। ਜੱਜ ਨੂੰ ਵੀ ਕੋਈ ਨਹੀਂ ਪਤਾ ਸੀ, ਮੌਲਵੀ ਮੰਗਾਏ, ਉਰਦੂ ਫਾਰਸੀ ਦੇ ਪੰਡਤ ਮੰਗਾਏ ਵੀ ਹੈ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਬਾਣੀ ਕਿ ਝੂਠਾ ਐਵੇਂ ਲੋਕਾਂ ਨੂੰ ਸ਼ਸਤਰ ਚੁੱਕਣ ਦੀ ਕਹਿੰਦਾ ਰਿਹਾ। ਇੱਕ ਕੇਸ ਬਣਿਆ। ਦਸ ਸਾਲ ਮੈਂ ਗਾਲਬਨ ਦਸ ਪੰਦਰਾਂ ਮੁਕੱਦਮਿਆਂ 'ਚ ਫਸਿਆ ਰਿਹਾ। ਅੱਜ ਤੇ ਪ੍ਰਬੰਧਕ ਹੱਥ ਜੋੜ ਕੇ ਮਿਲਦੇ ਨੇ, ਉਦੋਂ ਦੂਰੋਂ ਦੇਖ ਕੇ ਮੈਨੂੰ ਇੱਕ ਪਾਸੇ ਹੋ ਜਾਂਦੇ ਸਨ, ਇਹਦੇ ਨਾਲ ਫਤਿਹ ਬੁਲਾਈ ਦੇ ਕਿਤੇ ਇਨਵੋਲਵ ਨਾ ਹੋ ਜਾਏ। ਕਿਸੇ ਨੇ ਨਹੀਂ ਪੁੱਛਿਆ। ਮੈਂ ਉਹ ਜ਼ਿੰਦਗੀ ਦੇਖੀ। ਸਾਰਾ ਦਿਨ ਮੈਂ ਕੋਰਟ ਦੇ ਵਿੱਚ ਇਕੱਲਾ ਬੈਠਾ ਹੁੰਦਾ ਸੀ ਜਾਂ ਮੇਰੇ ਨਾਲ ਕਦੀ ਕਦੀ ਭਾਈ ਕਲਿਆਣ ਸਿੰਘ ਜਾਂਦੇ ਸੀ। ਮੈਂ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਵੀ ਇਸ ਤਰ੍ਹਾਂ ਹੀ ਦੇਖਿਆ। ਤਿਹਾੜ ਜੇਲ੍ਹ ਦੇ ਵਿੱਚ ਮੈਂ ਮਿਲਣ ਗਿਆ, ਕਛਹਿਰਾ ਪਾਇਆ ਹੋਇਆ, ਛੋਟੀ ਬਨੇਨ, ਨਿੱਕਾ ਜਿਹਾ ਰੁਮਾਲ ਸਿਰ ਤੇ। ਮੈਂ ਕਿਹਾ ਹੱਦ ਹੋ ਗਈ, ਕੱਪੜੇ ਨੇ। ਮੈਂ ਜੇਲਰ ਤੋਂ ਪੁੱਛਿਆ, ਇਹ ਆ? ਕਹਿੰਦੇ ਕਿ ਹਾਂ, ਇਸ ਤਰ੍ਹਾਂ ਦੇ ਕੈਦੀ ਨੂੰ ਅਸੀਂ ਕੱਪੜੇ ਨਹੀਂ ਦਿੰਦੇ, ਕਿਧਰੇ ਖੁਦਕਸ਼ੀ ਨਾ ਕਰ ਲਵੇ। ਦਸਤਾਰ ਨਾਲ, ਚੋਲੇ ਨਾਲ, ਪਜਾਮੇ ਨਾਲ, ਛੋਟਾ ਕੱਪੜਾ ਦਿੰਦੇ ਹਾਂ ਤਾਂ ਕਿ ਗਲ ਵਿੱਚ ਫੰਦਾ ਨਾ ਲੱਗੇ। ਹੈਰਾਨਗੀ ਹੋਈ ਮੈਨੂੰ। ਮੁਲਾਕਾਤ ਜੰਗਲੇ ਤੋਂ ਪਾਰ ਉਹ ਮੈਂ ਇਧਰ, ਮੈਂ ਕਿਹਾ ਅਸੀਂ ਇਕੱਠੇ ਬੈਠਣਾ ਚਾਹੁੰਦੇ, ਕਹਿੰਦੇ ਨਹੀਂ। ਫਲ ਲੈ ਗਏ ਸੀ ਥੈਲਾ, ਮੈਂ ਭਾਈ ਕਲਿਆਣ ਸਿੰਘ ਨੂੰ ਕਿਹਾ, ਮੈਂ ਕਿਹਾ ਲਿਆਓ, ਗੱਡੀ 'ਚ ਬਾਹਰ ਪਿਆ ਸੀ। ਜੇਲਰ ਨੇ ਕਿਹਾ ਨਹੀਂ, ਤੁਸੀਂ ਗੱਲਬਾਤ ਕਰ ਸਕਦੇ ਹੋ ਦਸ ਮਿੰਟ, ਕੁਛ ਦੇ ਨਹੀਂ ਸਕਦੇ। ਤੇ ਪ੍ਰੋਫੈਸਰ ਸਾਹਿਬ ਕਹਿਣ ਲੱਗੇ ਗਿਆਨੀ ਜੀ ਛੇ ਮਹੀਨਿਆਂ 'ਚ ਤੁਸੀਂ ਮਿਲਣ ਵਾਸਤੇ ਆਏ ਹੋ, ਕੋਈ ਨਹੀਂ ਆਇਆ, ਕੋਈ ਨਹੀਂ।
ਐਵੇਂ ਹੀ ਬੜਾ ਮਾਰੀਆਂ ਜਾਣਾ ਤੇ ਗੱਲਾਂ ਕਰੀ ਜਾਣਾ, ਖੁੱਡ ਦੇ 'ਚ ਬੈਠ ਕੇ ਨਾਰੇ ਲਾਈ ਜਾਣੇ, ਇਸ ਤਰ੍ਹਾਂ ਦੇ ਬੁਜ਼ਦਿਲ ਮੈਂ ਬਥੇਰੇ ਦੇਖੇ ਨੇ। ਇਹ ਮੈਂ ਅਰਜ਼ ਕਰ ਰਿਹਾ। ਖੈਰ, ਇੱਕ ਹਕੀਕਤ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਅਸਲੀਅਤ ਰੱਖੀ ਹੈ। ਸਬੂਤ ਮੁਹੱਈਆ ਕਰਨ ਵਾਸਤੇ ਕਿਤਨੇ ਮੌਲਵੀ ਫਾਰਸੀ ਦੇ ਆਲਮ ਇਕੱਠੇ ਕੀਤੇ ਗਏ ਪਟਿਆਲਾ ਹਾਊਸ ਅਦਾਲਤ ਦੇ ਵਿੱਚ ਵੀ ਇਹ ਜੋ ਮਸਕੀਨ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਦੇ ਬੋਲ ਨੇ ਕਿ ਇਹਨੇ ਆਪਣੇ ਬਣਾਏ ਨੇ, ਆਪ ਬਣਾਏ ਨੇ। ਲੋਕਾਂ ਨੂੰ ਗਲਤ ਉਕਸਾਉਂਦਾ ਰਿਹਾ। ਜ਼ਫਰਨਾਮਾ ਮੈਂ ਰੱਖਿਆ, ਹਾਲਾਂਕਿ ਵਕੀਲ ਦੋ ਹਿੰਦੂ ਸਨ ਦਾਸ ਤੇ ਇੱਕ ਸਿੰਘ ਸੀ ਧਾਲੀਵਾਲ, ਤੇ ਨਹੀਂ ਕਹਿੰਦੇ ਰਹੇ। ਮੈਜਿਸਟ੍ਰੇਟ ਯੂਪੀ ਦੇ ਇਲਾਕੇ ਦਾ ਸੀ, ਵਿਚਾਰੇ ਨੂੰ ਪਤਾ ਨਹੀਂ ਸੀ, ਉਹਦੀ ਨੀਅਤ ਮਾੜੀ ਨਹੀਂ ਮੈਂ ਕਹਾਂਗਾ। ਮੈਨੂੰ ਕਹਿਣ ਲੱਗੇ ਮਸਕੀਨ ਜੀ ਮੈਨੂੰ ਤਸੱਲੀ ਕਰ ਲੈਣ ਦਿਓ। ਤਸੱਲੀ ਹੋ ਗਈ। ਉਸ ਇੱਕ ਕੇਸ ਦੇ ਚੋਂ ਮੈਂ ਅੱਠ ਸਾਲਾਂ 'ਚ ਬਰੀ ਹੋਇਆ, ਗਿਆਰਾਂ ਬਾਰਾਂ ਚੱਲਦੇ ਹੀ ਰਹੇ। ਹਕੂਮਤ ਕਾਂਗਰਸ ਦੀ ਗਈ, ਵੀ ਪੀ ਸਿੰਘ ਬੈਠੇ, ਉਹਨਾਂ ਨੇ ਮੇਰੇ ਕੇਸ ਵਾਪਸ ਲਏ। ਚੰਦਰ ਸ਼ੇਖਰ ਬੈਠਾ, ਉਹਨੇ ਮੈਨੂੰ ਪਾਸਪੋਰਟ ਦਿੱਤਾ। ਜਿਨ੍ਹਾਂ ਨੇ ਮੇਰੇ ਤੇ ਮੁਕੱਦਮੇ ਬਣਾਏ, ਦਿੱਲੀ ਦੇ ਪੁਲਿਸ ਅਫਸਰ ਵੀ ਸਿੱਖ ਸਨ, Punjab ਦੇ ਵੀ ਸਿੱਖ ਸਨ। ਇੱਕ ਤ੍ਰਿਲੋਚਨ ਸਿੰਘ, ਇੱਕ ਬਲਦੇਵ ਸਿੰਘ, ਇੱਕ ਬੇਦੀ ਜੋ ਅੱਜ ਕੱਲ੍ਹ ਐਡਮਿਟ ਹੈ। ਇਹ ਮੈਂ ਸਿਰਫ ਇਸ ਵਾਸਤੇ ਕਹਿੰਦਾ ਪਿਆ, ਬੋਲ ਮੈਂ ਬੋਲਿਆ ਕਿ ਇਹ ਬੋਲ ਗਲਤ ਹੈ, ਇਸ ਬੋਲ ਤੇ ਬਹੁਤ ਵੱਡੀ ਸਜ਼ਾ ਮਿਲ ਸਕਦੀ ਹੈ। ਮੈਂ ਕਿਹਾ ਬੋਲ ਮੇਰਾ ਨਹੀਂ, ਮੈਂ ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਸੁਣਾਇਆ। ਅੱਜ ਤੱਕ ਇਹ ਬੋਲ ਪ੍ਰਮਾਣਿਕ ਸੀ, ਪਸੰਦ ਸੀ, ਸਾਰਿਆਂ ਨੂੰ ਚੰਗਾ ਲੱਗਦਾ ਸੀ। ਅੱਜ ਕੀ ਹੋ ਗਿਆ? ਅੱਜ ਤੱਕ ਤੇ ਕੋਈ ਇਤਰਾਜ਼ ਨਹੀਂ ਸੀ ਇਸ ਬੋਲ ਤੇ। ਮਦਨ ਮੋਹਨ ਮਾਲਵੀਆ ਕਹਿੰਦੇ ਸਨ ਤੇ ਸੁਨਹਿਰੀ ਅੱਖਰਾਂ 'ਚ ਲਿਖਣਾ ਚਾਹੀਦਾ ਹੈ, ਚੁੰਕਾਰ ਹਮਾ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਮ ਸ਼ਮਸ਼ੀਰ ਦਸਤ। ਸਵਾਮੀ ਵਿਵੇਕਾਨੰਦ ਕਹਿੰਦੇ ਰਹੇ ਹਰ ਘਰ ਦੇ ਵਿੱਚ ਇੱਕ ਸਿੱਖ ਬੱਚਾ ਹੋਣਾ ਚਾਹੀਦਾ। ਅੱਜ ਕੀ ਹੋ ਗਿਆ? ਖੈਰ, ਬੋਲਣਾ ਕ੍ਰਿਤ ਹੈ, ਸੋਚਣੀ ਤੇ ਠੀਕ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ, ਕਿਸੇ ਦੀ ਬੋਲਣੀ ਗਲਤ ਹੋ ਸਕਦੀ। ਨੀਅਤ ਤੇ ਠੀਕ ਹੈ, ਕਦੀ ਕਦੀ ਕਿਰਤ ਗਲਤ ਹੋ ਸਕਦੀ। ਵਿਚਾਰ ਤੇ ਠੀਕ ਨੇ, ਕਦੀ ਕਦੀ ਕਿਰਦਾਰ ਗਲਤ ਹੋ ਸਕਦਾ, ਕਿਰਦਾਰ ਗਲਤ ਹੋ ਸਕਦਾ। ਪਰਮਾਤਮਾ ਮਾਫ ਕਰਦਾ ਹੈ ਕਿਉਂਕਿ ਵਿਚਾਰ ਠੀਕ ਨੇ, ਸਮਾਜ ਮਾਫ ਨਹੀਂ ਕਰਦਾ ਕਿਉਂਕਿ ਕਿਰਦਾਰ ਠੀਕ ਨਹੀਂ।
ਪ੍ਰਭੂ ਮਾਫ ਕਰਦਾ ਹੈ ਕਿਉਂਕਿ ਨੀਅਤ ਠੀਕ ਹੈ, ਕਾਨੂੰਨ ਮਾਫ ਨਹੀਂ ਕਰਦਾ ਕਿਉਂਕਿ ਕ੍ਰਿਤ ਠੀਕ ਨਹੀਂ ਹੈ। ਕਾਨੂੰਨ ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਇਸ ਚੱਕਰ 'ਚ ਨਾ ਪੈਣਾ ਕਿ ਜਿਸ ਢੰਗ ਨਾਲ ਸਮਾਜ ਤੇ ਕਾਨੂੰਨ ਫੈਸਲਾ ਕਰਦਾ ਉਸੇ ਢੰਗ ਨਾਲ ਪਰਮਾਤਮਾ ਕਰਦਾ ਹੋਵੇਗਾ, ਕਤਈ ਨਹੀਂ, ਕਤਈ ਨਹੀਂ। ਇਸ ਚੱਕਰ 'ਚ ਨਾ ਪੈਣਾ, ਕਿਧਰੇ ਹੰਕਾਰ ਨਾ ਸਮਝ ਲੈਣਾ। ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿਣਾ, ਇਸ ਤਰੀਕੇ ਨਾਲ ਉਹ ਫੈਸਲਾ ਨਹੀਂ ਕਰਦਾ। ਪਰਮਾਤਮਾ ਦੇਖਦਾ ਹੈ ਮੇਰੀ ਨੀਅਤ ਕੀ ਹੈ, ਸੰਸਾਰ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ। ਉਹਨੂੰ ਨੀਅਤ ਦਿਖਾਈ ਨਹੀਂ, ਕਿਸ ਤਰ੍ਹਾਂ ਮੇਰੀ ਨੀਅਤ ਦੇਖੋਗੇ? ਮੈਂ ਤੁਹਾਡੀ ਨੀਅਤ ਕਿਸ ਤਰ੍ਹਾਂ ਦੇਖਾਂ? ਮੇਰੇ ਅੰਦਰ ਜੋ ਵਿਚਾਰ ਚੱਲ ਰਹੇ ਨੇ ਤੁਹਾਨੂੰ ਕੀ ਪਤਾ ਹੈ? ਤੁਹਾਡੇ ਅੰਦਰ ਜਿਹੜੇ ਵਿਚਾਰ ਚੱਲ ਰਹੇ ਨੇ ਮੈਨੂੰ ਕੀ ਪਤਾ ਹੈ? ਪਰ ਪਰਮਾਤਮਾ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ। ਭਾਈ ਗੁਰਦਾਸ ਕਹਿੰਦੇ ਨੇ, ਅੰਤਰ ਜਾਮੇ ਸੁਨ ਕੰਪਤ ਹੋ ਅੰਤਰਗਤ। ਹੇ ਪ੍ਰਭੂ, ਮੈਨੂੰ ਕੰਬਣੀ ਛਿੜ ਜਾਂਦੀ ਏ ਜਦ ਮੈਨੂੰ ਪਤਾ ਚੱਲਦਾ ਤੂੰ ਮੇਰੇ ਵਿਚਾਰਾਂ ਨੂੰ ਵੀ ਦੇਖਦਾ ਹੈ, ਤੂੰ ਮੇਰੀ ਸੋਚਣੀ ਨੂੰ ਵੀ ਦੇਖਦਾ, ਮੈਂ ਤੇ ਕੰਬ ਜਾਂਦਾ। ਅੰਤਰ ਜਾਮੇ ਸੁਨ ਕੰਪਤ ਹੋ ਅੰਤਰਗਤ, ਪਤਿਤ ਪਾਵਨ ਸੁਨ ਆਸਰੋ ਉਰਧਾਰ ਹੋ। ਹੇ ਪ੍ਰਭੂ, ਇੱਕ ਆਸ ਹੈ, ਇਸ ਕਰਕੇ ਮੈਂ ਆ ਗਿਆ, ਤੂੰ ਪਤਿਤ ਪਾਵਨ ਹੈ, ਬਖਸ਼ਿੰਦ ਹੈ, ਬਖਸ਼ਿੰਦ ਹੈ, ਵਰਨਾ ਤੂੰ ਤੇ ਅੰਦਰ ਦੀ ਜਾਣਦਾ। ਮੈਂ ਫਿਰ ਅਰਜ਼ ਕਰਾਂ, ਮੇਰੀ ਨੀਅਤ ਕੀ ਹੈ ਤੁਹਾਨੂੰ ਕੀ ਪਤਾ, ਤੁਹਾਡੀ ਨੀਅਤ ਕੀ ਹੈ ਮੇਰੇ ਬਾਰੇ ਮੈਨੂੰ ਕੀ ਪਤਾ, ਮੈਂ ਕੀ ਸੋਚਦਾ ਰਹਿੰਦਾ ਤੁਹਾਨੂੰ ਕੀ ਪਤਾ, ਤੁਸੀਂ ਕੀ ਸੋਚਦੇ ਰਹਿੰਦੇ ਹੋ ਮੈਨੂੰ ਕੀ ਪਤਾ। ਪਰਮਾਤਮਾ ਨੂੰ ਪਤਾ, ਈਸ਼ਵਰ ਨੂੰ ਪਤਾ। ਸੰਸਾਰ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ। ਇਹ ਦੂਜੀ ਸ਼੍ਰੇਣੀ, ਸੋਚਣੀ ਤੇ ਠੀਕ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ। ਦੂਜੀ ਸ਼੍ਰੇਣੀ, ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਪਰਮਾਤਮਾ ਮਾਫ ਕਰ ਦਿੰਦਾ ਹੈ, ਹੋ ਸਕਦਾ ਹੈ ਸਮਾਜ ਤੇ ਕਾਨੂੰਨ ਮਾਫ ਨਾ ਕਰੇ, ਸਜ਼ਾ ਦੇਵੇ। ਇਹਦੇ ਉੱਤੇ ਮੈਂ ਦੋ ਉਦਾਹਰਣ ਵੀ ਦੂਜੀ ਸ਼੍ਰੇਣੀ 'ਚ ਜਿਹੜੇ ਆਉਂਦੇ ਨੇ ਉਦਾਹਰਣ ਦਿਆਂ। ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼ ਸ਼੍ਰੀ ਰਾਮ, ਉਹਨਾਂ ਦੇ ਪਿਤਾ ਦਸ਼ਰਥ ਸ਼ਿਕਾਰ ਖੇਡਣ ਨੂੰ ਗਏ ਨੇ, ਛਤਰੀ ਸਨ। ਕਲਗੀਧਰ ਪਾਤਸ਼ਾਹ ਵੀ ਕਹਿੰਦੇ ਛਤਰੀ ਕੋ ਪੂਤ ਹੋ ਬਾਮਨ ਕੋ ਨਾਇ। ਛੇਵੇਂ ਪਾਤਸ਼ਾਹ ਸ਼ਿਕਾਰ ਖੇਡਦੇ ਸਨ, ਦਸਵੇਂ ਖੇਡਦੇ ਸਨ, ਰਾਮ ਖੇਡਦੇ ਸਨ, ਰਾਮ ਦੇ ਪਿਤਾ ਖੇਡਦੇ ਸਨ। ਇੱਥੇ ਪਤਾ ਨਹੀਂ ਕਿਹੜੇ ਜੈਨੀ ਆ ਗਏ ਨੇ, ਸਿੱਖਾਂ ਨੂੰ ਵੀ ਜੈਨੀ ਬਣਾਉਣ ਲੱਗ ਪਏ। ਖੈਰ, ਮੁਖਤਸਰ ਮੈਂ ਅਰਜ਼ ਕਰਦਾ, ਮੈਂ ਪਹਿਲੇ ਹੀ ਅਰਜ਼ ਕਰ ਦਿੱਤਾ, ਮੇਰੀ ਕਿਸੇ ਵਿਚਾਰ ਨਾਲ ਤੁਸੀਂ ਸਹਿਮਤ ਨਹੀਂ ਨਾ, ਤੇ ਮੇਰਾ ਹੰਕਾਰ ਨਾ ਸਮਝਣਾ। ਹੁਣ ਮੇਰਾ ਮਨ ਇਸ ਤਰ੍ਹਾਂ ਬਣ ਗਿਆ, ਕੋਈ ਸਹਿਮਤ ਹੈ ਭਾਵੇਂ ਨਹੀਂ, ਪ੍ਰਭੂ ਦੀ ਰਹਿਮਤ ਮਿਲਦੀ ਰਹੇ, ਗੁਰੂ ਦੀ ਰਹਿਮਤ ਮਿਲਦੀ ਰਹੇ, ਬਸ ਉਹਦੀ ਬਖਸ਼ਿਸ਼ ਮਿਲਦੀ ਰਹੇ। ਕੁਛ ਇਸ ਤਰ੍ਹਾਂ ਦਾ ਮਨ ਬਣ ਗਿਆ ਹੈ। ਮੁਖਤਸਰ ਅਰਜ਼ ਕਰਾਂ, ਦਸ਼ਰਥ ਸ਼ਿਕਾਰ ਖੇਡਣ ਲਈ ਨਿਕਲੇ ਨੇ। ਦਿਨ ਭਰ ਹੋ ਗਿਆ, ਕੋਈ ਸ਼ਿਕਾਰ ਹੱਥ ਨਹੀਂ ਆਇਆ, ਹੱਥ ਨਹੀਂ ਆਇਆ। ਵਾਪਸ ਆ ਰਹੇ ਨੇ, ਸੰਧਿਆ ਹੋ ਗਈ ਹੈ। ਸਾਹਮਣੇ ਸਰੋਵਰ ਹੈ ਤੇ ਦਸ਼ਰਥ ਨੂੰ ਐਸਾ ਮਹਿਸੂਸ ਹੋਇਆ ਕੋਈ ਹਿਰਨ ਪਾਣੀ ਪੀਂਦਾ। ਹਾਲਾਂਕਿ ਉਹ ਮਨੁੱਖ ਸੀ, ਇੰਜ ਝੁਕ ਕੇ ਕਰਮੰਡਲ ਭਰ ਰਿਹਾ ਸੀ ਤੇ ਦੋ ਹੱਥ ਝੁਕੇ ਹੋਏ, ਦੋ ਪੈਰ ਪਿੱਛੇ, ਇੰਜ ਲੱਗਿਆ ਜਿਵੇਂ ਕੋਈ ਚੌਪਾਇਆ ਜਾਨਵਰ। ਖਿੱਚ ਕੇ ਬਾਣ ਮਾਰਿਆ ਦਸ਼ਰਥ ਨੇ, ਲੱਗਿਆ। ਤੀਰ ਦੇ ਲੱਗਦਿਆਂ ਚੀਖ ਨਿਕਲੀ, ਬੜੀ ਭਾਰੀ ਚੀਖ ਨਿਕਲੀ। ਦਸ਼ਰਥ ਹੈਰਾਨ ਹੋ ਗਿਆ, ਲੱਗਦਾ ਮੈਂ ਕੋਈ ਬੰਦਾ ਮਾਰ ਬੈਠਾ। ਘੋੜਾ ਦੌੜਾਇਆ, ਸ਼ਿਕਾਰ ਤੱਕ ਪਹੁੰਚਿਆ। ਕੀ ਦੇਖਦਾ ਹੈ? ਬੰਦਾ ਤੜਪ ਰਿਹਾ, ਸ਼ਰਵਣ ਕੁਮਾਰ ਸੀ, ਮਾਂ ਬਾਪ ਲਈ ਪਾਣੀ ਲੈਣ ਆਇਆ ਸੀ। ਜ਼ਾਰੋ ਜ਼ਾਰ ਦਸ਼ਰਥ ਰੋਂਦਾ ਹੈ, ਹੇ ਪ੍ਰਭੂ ਇਹ ਕੀ ਹੋ ਗਿਆ, ਇਹ ਮੇਰੇ ਕੋਲ ਕੀ ਹੋ ਗਿਆ? ਘਰ ਜਾ ਰਿਹਾ ਸੀ, ਸ਼ਾਮ ਦਾ ਵਕਤ ਸੀ, ਇਹ ਮੇਰੇ ਕੋਲ ਕੀ ਅਨਰਥ ਹੋ ਗਿਆ? ਤੜਪਦਾ ਹੈ, ਰੋਂਦਾ ਹੈ। ਸਰਵਨ ਕੁਮਾਰ ਨੂੰ ਮਾਰਨਾ ਦਸ਼ਰਥ ਦੀ ਨੀਅਤ ਨਹੀਂ ਹੈ, ਕਿਰਤ ਗਲਤ ਹੋ ਗਈ। ਸ਼ਰਵਨ ਕੁਮਾਰ ਨੂੰ ਮਾਰਨਾ ਦਸ਼ਰਥ ਦੀ ਸੋਚਣੀ ਨਹੀਂ ਹੈ, ਕਰਨੀ ਗਲਤ ਹੋ ਗਈ। ਸਮਾਜ ਤੇ ਕਾਨੂੰਨ ਦੇ ਮੁਤਾਬਕ ਤੇ ਕਾਤਲ ਹੈ, ਪਰਮਾਤਮਾ ਦੇ ਮੁਤਾਬਕ ਨਹੀਂ, ਨਹੀਂ, ਨਹੀਂ। ਇੱਕ ਦੂਸਰਾ ਉਦਾਹਰਣ, ਬਾਰਾਂ ਮੂਲਾ ਦੀ ਗੱਲ, ਕਸ਼ਮੀਰ ਦੀ। ਛੇਵੇਂ ਪਾਤਸ਼ਾਹ ਘੋੜੇ ਤੇ ਸਵਾਰ ਸੰਗਤਾਂ ਦੇ ਨਾਲ ਆਪਣੇ ਟਿਕਾਣੇ ਤੇ ਜਾ ਰਹੇ ਨੇ। ਉਹ ਟਿਕਾਣਾ ਅੱਜ ਕੱਲ੍ਹ ਜੇਲਮ ਦੇ ਕੰਢੇ ਤੇ ਬੜਾ ਖੂਬਸੂਰਤ ਬਣਿਆ ਹੈ। ਕਈ ਦਫਾ ਦਾਸ ਹਾਜ਼ਰੀ ਭਰ ਕੇ ਆਇਆ ਉੱਥੇ। ਜਾ ਰਹੇ ਨੇ, ਰਸਤੇ 'ਚ ਇੱਕ ਬਿਰਧ ਮਾਤਾ ਨੇ ਘੋੜੇ ਦੀ ਲਗਾਮ ਪਕੜ ਲਈ। ਹੈਗੀ ਅਨਪੜ੍ਹ ਸੀ, ਕਿਸੇ ਧਰਮ ਮੰਦਰ ਦੇ ਵਿੱਚ ਕਥਾ ਸੁਣਦੇ ਕੁਝ ਬੋਲ ਸੁਣ ਲਏ ਸਨ, ਤੋ ਪਤਿਤ ਸ਼ਬਦ ਵੀ ਕਿਧਰੇ ਸੁਣ ਲਿਆ ਹੋਵੇਗਾ, ਇੱਥੇ ਦੁਹਰਾਈ ਜਾਵੇ, ਉਲਟਾ ਗਈ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ, ਕਹੀ ਜਾਂਦੀ ਹੈ, ਰਟੀ ਜਾਂਦੀ ਹੈ, ਬੋਲਣਾ ਕਿਰਤ ਹੈ। ਸੇਵਾਦਾਰ ਨੇ ਲਗਾਮ ਹੱਥੋਂ ਖੋਈ, ਆਖਿਆ ਮਾਈ ਕੀ ਪਈ ਬੋਲਦੀ ਹੈ, ਤੈਨੂੰ ਬੋਲਣ ਦੀ ਤਮੀਜ਼ ਨਹੀਂ, ਕੀ ਆਖਦੀ ਪਈ ਹੈ? ਦਰਅਸਲ ਸੁਣਿਆ ਤੇ ਇਹ ਹੋਣਾ ਤੁਸੀਂ ਹੀ ਪਤਿਤ ਪਾਵਨ ਮੈਂ ਪਤਿਤ, ਮੈਂ ਪਤਿਤ ਤੁਸੀਂ ਪਤਿਤ ਪਾਵਨ। ਵਿਚਾਰੀ ਉਲਟਾ ਗਈ, ਅਰਥਾਂ ਦਾ ਤਾਂ ਕੁਝ ਪਤਾ ਨਹੀਂ ਸੀ।
ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ ਕਹੀ ਜਾਂਦੀ ਹੈ। ਸੇਵਾਦਾਰ ਨੇ ਇੱਕ ਪਾਸੇ ਕੀਤਾ। ਛੇਵੇਂ ਪਾਤਸ਼ਾਹ ਘੋੜੇ ਤੋਂ ਉਤਰੇ, ਮਾਤਾ ਨੂੰ ਗਲਵਕੜੀ 'ਚ ਲਿਆ, ਆਖਿਆ ਮਾਂ ਤੇਰੇ ਬੋਲਾਂ 'ਚ ਬੜੀ ਭਾਵਨਾ ਹੈ, ਤੇਰੇ ਬੋਲਾਂ 'ਚ ਬੜੀ ਮਿਠਾਸ ਹੈ, ਤੇਰੇ ਬੋਲਾਂ 'ਚ ਬੜੀ ਬਰਕਤ ਹੈ, ਤੇਰੇ ਬੋਲਾਂ 'ਚ ਬੜਾ ਪਿਆਰ ਹੈ। ਸਵੇਰੇ ਸਿੰਘ ਸਾਹਿਬ ਤੁਹਾਨੂੰ ਸੁਣਾ ਰਹੇ ਸਨ, ਇਹ ਬੋਲ ਮੈਂ ਅਕਸਰ ਦੁਹਰਾ ਦੇਂਦਾ ਹਾਂ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ, ਪ੍ਰਮਾਤਮਾ ਦੀ ਨਿਗਾਹ 'ਚ ਖੋਟੇ ਨਹੀਂ ਖਰੇ, ਭਾਵਨਾ ਠੀਕ ਹੈ। ਸਮਾਜ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ, ਪ੍ਰਮਾਤਮਾ ਦੇਖਦਾ ਹੈ, ਗੁਰੂ ਦੇਖਦਾ ਹੈ ਮੇਰੀ ਨੀਅਤ ਕੀ ਹੈ। ਇਹ ਦੂਜੀ ਸ਼੍ਰੇਣੀ ਸੋਚਦੇ ਤੇ ਠੀਕ ਨੇ, ਕਦੀ ਕਦੀ ਕਰਨਾ ਗਲਤ ਹੋ ਜਾਂਦਾ, ਕਦੀ ਕਦੀ, ਇਹ ਨਹੀਂ ਕਿ ਹਮੇਸ਼ਾ। ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦਾ, ਬਖਸ਼ੇ ਜਾਂਦੇ, ਕਬੂਲ ਹੋ ਜਾਂਦੇ। ਇੱਕ ਤੀਜੀ ਸ਼੍ਰੇਣੀ, ਕ੍ਰਿਤ ਤੇ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਤੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਨੀ ਤੇ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਮੈਨੂੰ ਕਹਿਣ ਦੇਣਾ, ਮੰਦਰ ਮਸਜਿਦ ਗੁਰਦੁਆਰੇ ਬਸ ਇਹਨਾਂ ਤੀਜੀ ਸ਼੍ਰੇਣੀ ਨਾਲ ਭਰੇ ਹੋਏ ਨੇ। ਇਹ ਤੀਜੀ ਕਰਦੇ ਤੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਨੀ ਤੇ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਕ੍ਰਿਤ ਤੇ ਠੀਕ ਹੈ ਕਿਉਂਕਿ ਸਮਾਜ ਦੇ ਜੋ ਰਹਿਣਾ ਹੈ, ਕਾਨੂੰਨ ਹੈ, ਪਰ ਨੀਅਤ ਠੀਕ ਨਹੀਂ ਹੈ। ਤੇ ਪਰਮਾਤਮਾ ਤੇ ਨੀਅਤ ਨੂੰ ਭਾਗ ਲਾਉਂਦਾ ਹੈ। ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ। ਇਹ ਮੈਂ ਤੁਹਾਨੂੰ ਕਥਾ ਸੁਣਾ ਰਿਹਾ, ਇਹ ਕ੍ਰਿਤ ਹੈ, ਕਰਨਾ ਹੈ, ਬੋਲ ਰਿਹਾ, ਦਿਮਾਗ ਵਰਕ ਕਰ ਰਿਹਾ, ਜ਼ਬਾਨ ਮੇਰੀ ਬੋਲ ਰਹੀ, ਬੋਲ ਕੇ ਬਾਹਰ ਪ੍ਰਗਟ ਕਰਨਾ ਕ੍ਰਿਤ ਹੈ। ਪਰ ਜੋ ਮੈਂ ਬੋਲ ਰਿਹਾ, ਮੇਰਾ ਮਨ ਇਸ ਨਾਲ ਸਹਿਮਤ ਨਹੀਂ ਹੈ। ਤੋ ਪਤਾ ਹੈ ਗੁਰਬਾਣੀ ਕੀ ਕਹਿੰਦੀ ਹੈ? ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਇਹ ਝੂਠੇ ਕੀ ਪਾਣੀ ਰਿੜਕਦਾ ਪਿਆ, ਜੋ ਬੋਲਦਾ ਪਿਆ ਇਹਦੇ ਉੱਤੇ ਤੇਰਾ ਆਪਣਾ ਹੀ ਭਰੋਸਾ ਕੋਈ ਨਹੀਂ, ਤੂੰ ਆਪ ਹੀ ਨਹੀਂ ਮੰਨਦਾ। ਗੁਰਬਾਣੀ ਲਾਹਨਤਾਂ ਪਾਉਂਦੀ ਹੈ, ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰੱਖ ਤੇ ਖਾਇਆ ਘਰ ਕਾ ਖੇਤ। ਐ ਗਿਆਨੀ ਆਪਣੇ ਮੂੰਹ ਚੋਂ ਮਿੱਟੀ ਕੱਢ ਕੇ ਦੂਜਿਆਂ ਦੇ ਕੰਨ ਦੇ ਵਿੱਚ ਪਾ ਰਿਹਾ, ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਉਹ ਗੱਲ ਸੁਣ ਕੇ ਵੀ ਕਿਸੇ ਨੂੰ ਸਵਾਦ ਨਹੀਂ ਆਉਣਾ। ਜੇ ਤੈਨੂੰ ਰਸ ਨਹੀਂ ਆਇਆ ਤਾਂ ਸ਼ੱਕਰ ਨਹੀਂ ਹੈ, ਮਿੱਟੀ ਹੈ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਇਹ ਰੇਤ ਹੋਵੇਗੀ, ਮਿੱਟੀ ਹੋਵੇਗੀ, ਖੰਡ ਨਹੀਂ ਹੈ, ਕਿਉਂਕਿ ਆਖ ਕੇ ਤੈਨੂੰ ਵੀ ਰਸ ਨਹੀਂ ਆਇਆ।
ਪਰਮਾਤਮਾ ਨੀਅਤ ਦੇਖਦਾ ਹੈ। ਮੱਥਾ ਟੇਕਣਾ ਚੰਗੀ ਕ੍ਰਿਤ ਹੈ, ਚੰਗੀ ਕ੍ਰਿਤ ਹੈ, ਪਰ ਜੇ ਨੀਅਤ ਠੀਕ ਨਹੀਂ, ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾ। ਇਸ ਮੱਥਾ ਟੇਕਣ ਨਾਲ ਕੀ ਹੁੰਦਾ? ਟੇਕੇ ਜਾ ਰੋਜ਼, ਕੁਛ ਵੀ ਨਹੀਂ, ਗੁਸਤਾਖੀ ਮਾਫ ਜੇ ਨੀਅਤ ਠੀਕ ਨਹੀਂ। ਸਿਰ ਝੁਕਾਉਣ ਦਾ ਤੇ ਮਤਲਬ ਇਹ ਨਾ ਹੁੰਦਾ, ਗੁਰੂ ਮੈਂ ਸਰੈਂਡਰ ਕਰਦਾ, ਸਮਰਪਣ ਕਰਦਾ, ਤੇਰੀ ਹਰ ਗੱਲ ਮੈਨੂੰ ਕਬੂਲ। ਤੇ ਜੇ ਸਿਰ ਝੁਕਾ ਕੇ ਵੀ ਹਰ ਗੱਲ ਕਬੂਲ ਨਹੀਂ ਤਾਂ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਪਖੰਡ ਹੈ। ਮੱਥਾ ਕੋਈ ਕੋਈ ਟੇਕਦਾ ਹੈ, ਪਖੰਡ ਸਾਰੇ ਹੀ ਕਰਦੇ, ਕੋਈ ਕੋਈ ਟੇਕਦਾ। ਕਥਾ ਕਦੀ ਕਦੀ ਹੁੰਦੀ ਹੈ, ਪਾਣੀ ਬਥੇਰੇ ਰਿੰਗਦੇ ਨੇ, ਝੂਠੇ ਕਹਾਂ ਬਿਲੋਵਸ ਪਾਣੀ। ਕੀਰਤਨ ਕਦੀ ਕਦੀ ਹੁੰਦਾ ਹੈ, ਕੋਈ ਗਾਵੇ ਨਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ ਰਾਮ ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਕੀਰਤਨੀਆਂ ਕੀਰਤਨ ਕਦੀ ਕਦੀ ਕਰਦਾ ਹੈ, ਅਕਸਰ ਰੋਣਾ ਹੀ ਪਿੱਟਣਾ ਹੁੰਦਾ, ਕੋਈ ਕੀਰਤਨ ਨਹੀਂ ਹੁੰਦਾ, ਰੋਣਾ ਪਿੱਟਣਾ ਹੁੰਦਾ। ਸਰੋਤਾ ਕੋਈ ਕੋਈ ਆਉਂਦਾ ਗੁਰਦੁਆਰੇ 'ਚ, ਸਭ ਤਮਾਸ਼ਾਈ ਹੁੰਦੇ ਨੇ। ਦਾਨੀ ਕੋਈ ਕੋਈ ਆਉਂਦਾ ਹੈ, ਮਨ ਦੇ ਤਲ ਤੇ ਬੇਈਮਾਨ ਹੁੰਦੇ ਨੇ। ਸੇਵਾ ਕਰਨ ਵਾਲਾ ਕੋਈ ਕੋਈ ਆਉਂਦਾ ਹੈ, ਦਿਲ ਦਿਮਾਗ ਦੇ ਤਲ ਤੇ ਕਠੋਰ ਹੁੰਦੇ ਨੇ। ਇਸ ਵਾਸਤੇ ਇਸ ਤਰ੍ਹਾਂ ਦੀ ਸੇਵਾ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੀ ਕਥਾ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੇ ਕੀਰਤਨ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੇ ਪ੍ਰਬੰਧ ਕਰਨ ਵਾਲਿਆਂ ਤੋਂ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਥੇਰੇ ਸੇਵਾ ਪਏ ਕਰਦੇ, ਬਥੇਰੇ ਪ੍ਰਬੰਧ ਪਏ ਚਲਾਉਂਦੇ ਨੇ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਉਲਟਾ ਗਰਕ ਹੋ ਗਿਆ, ਅੱਧਾ Punjab ਪਤਿਤ ਹੋ ਗਿਆ ਤੇ ਬਾਕੀਆਂ ਨੂੰ ਲੜਾਈ ਝਗੜਿਆਂ 'ਚ ਪਾ ਦਿੱਤਾ। ਕੁਛ ਵੀ ਨਹੀਂ, ਕੁਛ ਵੀ ਨਹੀਂ। ਨੀਅਤ ਠੀਕ ਨਹੀਂ ਤਾਂ ਕ੍ਰਿਤ ਨੂੰ ਕੀ ਕਰੀਏ? ਸੋਚਣੀ ਠੀਕ ਨਹੀਂ ਹੈ ਤਾਂ ਕਰਨੀ ਨੂੰ ਕੀ ਕਰੀਏ? ਪ੍ਰਮਾਤਮਾ ਕਰਨੀ ਨਹੀਂ ਦੇਖਦਾ, ਸੋਚਣੀ ਦੇਖਦਾ। ਇਹ ਤੀਜੀ ਸ਼੍ਰੇਣੀ, ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਠੀਕ ਨੇ, ਸੋਚਦੇ ਨਹੀਂ ਠੀਕ, ਸੋਚਣੀ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ। ਸਰਦਾਰ ਚਤਰ ਸਿੰਘ ਐਡਵੋਕੇਟ ਜਲੰਧਰ ਦੇ ਮਸ਼ਹੂਰ ਮਾਰੂਫ ਹਾਈ ਕੋਰਟ ਦੇ ਕੇਸ ਲੜਦੇ ਨੇ। ਕੁਝ ਗੱਲਬਾਤ ਕਰਦਿਆਂ ਉਹਨਾਂ ਦੀ ਅੱਖਾਂ ਭਰ ਆਈਆਂ। ਮੈਂ ਕਿਹਾ, ਹੈ ਬਜ਼ੁਰਗ ਹੋ ਤੁਸੀਂ, ਕਿ ਧਾਰਮਿਕ ਸਮਾਗਮ ਕਰਾਉਂਦੇ ਨੇ ਅਕਸਰ, ਜਲੰਧਰ ਦੇ ਦਾਸ ਹਾਜ਼ਰੀ ਭਰਦਾ ਹੁੰਦਾ ਔਰ ਕਾਫੀ ਸਮਾਜਿਕ ਸੇਵਕ ਉਹ ਮੰਨੇ ਜਾਂਦੇ ਨੇ। ਮੈਂ ਕਿਹਾ, ਤੁਹਾਡੀ ਅੱਖਾਂ 'ਚ ਹੰਝੂ। ਕਹਿੰਦੇ, ਗਿਆਨੀ ਜੀ ਕੀ ਕਰਾਂ, ਇਹ ਜਿੰਨੇ ਮੁਕੱਦਮੇ ਨੇ ਪਤਾ ਕੀ ਹੈ?
ਇਲੈਕਸ਼ਨ ਹੁੰਦਾ, ਪਿੰਡਾਂ 'ਚ ਇੱਕ ਸਰਪੰਚ ਬਣ ਜਾਂਦਾ, ਜਿੱਤ ਜਾਂਦਾ ਹੈ, ਦੂਜੀ ਮੁਖਾਲਫ ਪਾਰਟੀ ਉਸ ਨੂੰ ਮਾਰ ਦਿੰਦੀ ਹੈ, ਤੇ ਜਿਹੜਾ ਜਿੱਤ ਜਾਂਦਾ ਹੈ ਉਹਨੂੰ ਮਾਰ ਦਿੰਦੇ ਨੇ, ਜਿਹੜੇ ਮਾਰਦੇ ਨੇ ਉਹ ਜੇਲ੍ਹ ਦੇ 'ਚ ਆਉਂਦੇ ਨੇ, ਮੁਕੱਦਮੇ ਮੇਰੇ ਕੋਲ। ਕਹਿੰਦੇ ਨੇ ਪਿੰਡ ਦਾ ਸਰਪੰਚ ਤੇ ਬਰਦਾਸ਼ਤ ਨਹੀਂ ਕਰ ਸਕਦੇ, ਬਾਕੀ ਕਿਸੇ ਨੂੰ ਕਰਨਗੇ? ਇਹ ਤੇ ਪਿੰਡ ਦਾ ਸਰਪੰਚ ਹੀ ਨਹੀਂ ਬਰਦਾਸ਼ਤ। ਸਰਦਾਰ ਚਤਰ ਸਿੰਘ ਐਡਵੋਕੇਟ, ਇਸ ਗੱਲ ਦਾ ਮੈਨੂੰ ਨਹੀਂ ਪਤਾ ਸੀ ਅੱਧੇ ਤੋਂ ਜ਼ਿਆਦਾ ਸਰਪੰਚ ਮਾਰ ਦਿੱਤੇ ਜਾਂਦੇ ਨੇ, ਇਹ ਮੈਨੂੰ ਨਹੀਂ ਪਤਾ ਸੀ, ਇਹ ਉਹਨਾਂ ਨੇ ਮੈਨੂੰ ਦੱਸਿਆ। ਮੈਂ ਕਿਹਾ ਹੈ ਇਤਨਾ? ਮੈਂ ਕਿਹਾ ਤੁਸੀਂ ਮੇਰੀ ਜਾਣਕਾਰੀ 'ਚ ਵਾਧਾ ਕਰਾਇਆ, ਮੈਨੂੰ ਨਹੀਂ ਪਤਾ ਸੀ ਕਿ ਜੋ ਜਿੱਤਦੇ ਨੇ ਅੱਧੇ ਸਰਪੰਚ ਮਾਰ ਦਿੱਤੇ ਜਾਂਦੇ ਨੇ, ਬਾਕੀ ਜੇਲ੍ਹਾਂ 'ਚ ਠੋਕਰਾਂ ਖਾਂਦੇ ਨੇ, ਮੁਕੱਦਮੇ ਤੁਹਾਡੇ ਕੋਲ ਆਉਂਦੇ। ਕਹਿੰਦੇ ਰੋਣਾ ਮੈਨੂੰ ਇਸ ਗੱਲ ਦਾ, ਇਹ ਤੇ ਪਿੰਡ ਦਾ ਸਰਪੰਚ ਨਹੀਂ ਬਰਦਾਸ਼ਤ ਕਰਦੇ, ਬਾਕੀ ਕਿਸ ਨੂੰ ਬਰਦਾਸ਼ਤ ਕਰਨਗੇ? ਜਿਹੜਾ ਜਿੱਤ ਜਾਂਦਾ ਉਹ ਮਾਰ ਦਿੱਤਾ ਜਾਂਦਾ ਹੈ, ਜਿਹੜੇ ਮਾਰਦੇ ਨੇ ਉਹ ਫਿਰ ਜੇਲ੍ਹਾਂ 'ਚ। ਕਹਿੰਦੇ ਪੰਜਾਹ ਸਾਲ ਤੋਂ ਮੈਂ ਇਹ ਦੇਖ ਰਿਹਾ, ਬੁੱਢਾ ਹੋ ਗਿਆ, ਬਿਰਧ ਹੋ ਗਿਆ, ਹੁਣ ਪੇਸ਼ਾ ਛੱਡਣ ਵਾਲਾ। ਕਿਸੇ ਹੱਦ ਤੱਕ ਇੱਕ ਹਜ਼ਾਰ ਸਾਲ ਤੋਂ ਅਫਗਾਨੀ ਵੀ ਇਹੀ ਕਰ ਰਹੇ ਨੇ। ਅਫਗਾਨਿਸਤਾਨ ਕਾਬਲ ਦੇ ਜਮਿਆਂ ਨੂੰ ਨਿਯੁਕਤ ਮੁਹਾਜ਼ਾਂ ਦਸ ਬਾਰਾਂ ਕਬੀਲੇ ਨੇ ਇੱਕ ਹਜ਼ਾਰ ਸਾਲ ਤੋਂ ਲੜ ਰਹੇ। ਹਰ ਰੋਜ਼ ਸੌ ਬੰਦੇ ਅਫਗਾਨਿਸਤਾਨ 'ਚ ਨਾ ਮਾਰੇ ਜਾਣ ਤੇ ਅਫਗਾਨਿਸਤਾਨ ਕਿਹੜੀ ਗੱਲ ਦਾ ਅੱਜ ਵੀ ਖੈਰ ਇਹਦੇ ਵਿਚਕਾਰ ਗੱਲ ਆਈ। ਕ੍ਰਿਤ ਠੀਕ ਹੈ, ਉਹ ਅਫਗਾਨੀ ਵੀ ਪੰਜ ਵਕਤ ਨਮਾਜ਼ ਪੜ੍ਹਦੇ ਨੇ, ਵਜ਼ੂ ਸਾਜਦੇ ਨੇ, ਕੁਰਾਨ ਪਾਕ ਦੀ ਤਲਾਵਤ ਵੀ ਕਰਦੇ ਨੇ, ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਵੀ ਰੱਖਦੇ ਨੇ, ਪਰ ਦੂਜੇ ਤੀਜੇ ਦਿਨ ਕਤਲ ਗਾਰਤ ਨਾ ਕਰਨ ਤੇ ਅਫਗਾਨੀ ਕਿਹੜੀ ਗੱਲ ਦਾ, ਪਠਾਨ ਕਿਹੜੀ ਗੱਲ ਦਾ? ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ, ਸੋਚਣੀ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ। ਇਹ ਤੀਜੀ ਸ਼੍ਰੇਣੀ ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚ ਇਹਨਾਂ ਹੀ ਧਾਰਮਿਕ ਲੋਕਾਂ ਦੇ ਨਾਲ ਭਰੇ ਹੋਏ ਨੇ। ਕ੍ਰਿਤ ਠੀਕ ਨੇ, ਨੀਅਤ ਠੀਕ ਨਹੀਂ ਹੈ। ਬੜੇ ਦਾਨੀ ਨੇ ਤਨ ਦੇ ਤਲ ਤੇ, ਬੜੇ ਬੇਈਮਾਨ ਨੇ ਮਨ ਦੇ ਤਲ ਤੇ, ਬੜੇ ਦਿਆਲੂ ਨੇ ਤਨ ਦੇ ਤਲ ਤੇ ਸੇਵਾ ਪਏ ਕਰਦੇ ਨੇ, ਬੜੇ ਕਠੋਰ ਨੇ ਮਨ ਦੇ ਤਲ ਤੇ। ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਪਰਮਾਤਮਾ ਦੀ ਦ੍ਰਿਸ਼ਟੀ 'ਚ ਕਬੂਲ ਨਹੀਂ ਹੈ, ਨਹੀਂ ਨਾ ਇਹ ਗਿਆਨੀ ਨਾ ਇਹ ਕਥਾਵਾਚਕ। ਮੈਨੂੰ ਵੀ ਕੁਝ ਸਾਲਾਂ ਤੋਂ ਸ਼ਰਮ ਆਈ ਔਰ ਅੱਜ ਤੱਕ ਜੋ ਮੈਂ ਕਰਦਾ ਰਿਹਾ ਉਸ ਤੇ ਮੈਂ ਸ਼ਰਮਸਾਰ ਵੀ ਹੋ ਜਾਂਦਾ। ਜੋ ਕੁਝ ਕਿਹਾ ਕਈ ਦਫਾ ਮਨ ਨਹੀਂ ਮੰਨਦਾ, ਕਠਨ ਹੈ ਮਨ ਨੂੰ ਮਨਾਉਣਾ। ਜਿਹਦਾ ਮਨ ਮੰਨ ਜਾਏ, ਪਤਾ ਗੁਰੂ ਨਾਨਕ ਕੀ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ, ਜਿਹਦਾ ਮਨ ਪ੍ਰਭੂ ਨੂੰ ਮੰਨ ਗਿਆ, ਬੜੀ ਵੱਡੀ ਗੱਲ ਹੈ, ਬੜੀ ਵੱਡੀ ਗੱਲ ਹੈ। ਖੈਰ ਮੁਖਤਸਰ ਅਰਜ਼ ਕਰਾਂ, ਇਹ ਤੀਜੀ ਸ਼੍ਰੇਣੀ ਔਰ ਸਭ ਤੋਂ ਜ਼ਿਆਦਾ ਤਾਦਾਦ ਇਹਨਾਂ ਦੀ ਹੈ। ਕਰਦੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਦੇ ਕਿਉਂ ਠੀਕ ਨੇ? ਸਮਾਜ ਦੇ ਡਰ ਕਰਕੇ, ਕਾਨੂੰਨ ਦੇ ਡਰ ਕਰਕੇ, ਗੁਰੂ ਦੇ ਡਰ ਕਰਕੇ ਨਹੀਂ, ਪ੍ਰਭੂ ਦੇ ਡਰ ਕਰਕੇ ਨਹੀਂ। ਕਿਉਂਕਿ ਕਾਨੂੰਨ ਹੈ ਹਥਕੜੀਆਂ, ਜੇਲ੍ਹ, ਤੇ ਸਮਾਜ ਦੀ ਨਜ਼ਰਾਂ 'ਚ ਗਿਰੇਗਾ, ਸਮਾਜ ਦੇ 'ਚ ਰਹਿਣਾ।
ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ, ਇਹ ਤੀਜੀ ਸ਼੍ਰੇਣੀ। ਇੱਕ ਚੌਥੀ ਸ਼੍ਰੇਣੀ ਵੀ ਹੈ, ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ, ਸੋਚਦੇ ਵੀ ਗਲਤ ਨੇ, ਕਰਦੇ ਵੀ ਗਲਤ ਨੇ, ਸੋਚਣੀ ਵੀ ਗਲਤ ਹੈ, ਕਰਨੀ ਵੀ ਗਲਤ ਹੈ, ਸੰਸਾਰ ਵੀ ਫਟਕਾਰ ਪਾਉਂਦਾ ਹੈ, ਨਿਰੰਕਾਰ ਦੇ ਦਰਵਾਜ਼ੇ ਵੀ ਬੰਦ, ਲੋਕ ਵੀ ਗਿਆ, ਪਰਲੋਕ ਵੀ ਗਿਆ, ਦੋਵੇਂ ਗਵਾ ਦਿੱਤੇ। ਨਾ ਸੰਸਾਰ ਨੂੰ ਕਬੂਲ ਹੋਏ, ਨਾ ਨਿਰੰਕਾਰ ਨੂੰ ਕਬੂਲ ਹੋਏ, ਨਾ ਸਮਾਜ ਦੇ ਥਾਂ ਮਿਲੀ, ਨਾ ਪਰਮਾਤਮਾ ਦੇ ਥਾਂ ਮਿਲੀ। ਭਟਕਣਾ ਹੀ ਭਟਕਣਾ, ਭਟਕਣਾ ਹੀ ਭਟਕਣਾ। ਕਰਮ ਦੇ ਹਿਸਾਬ ਨਾਲ ਇਹ ਚਾਰ ਸ਼੍ਰੇਣੀਆਂ ਬਣਦੀਆਂ ਨੇ। ਇੱਕ ਦਫਾ ਮੈਂ ਦੁਹਰਾ ਦਿਆਂ, ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ, ਪਹਿਲੀ ਸ਼੍ਰੇਣੀ। ਨੀਅਤ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਦੂਜੀ ਸ਼੍ਰੇਣੀ। ਨੀਅਤ ਤੇ ਬਿਲਕੁਲ ਭੈੜੀ ਹੈ, ਬਸ ਕ੍ਰਿਤ ਹੀ ਠੀਕ ਹੈ, ਕਰਦੇ ਠੀਕ ਹੈ, ਇਹ ਤੀਜੀ ਸ਼੍ਰੇਣੀ। ਚੌਥੀ, ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ, ਕਰਦੇ ਵੀ ਗਲਤ ਨੇ, ਸੋਚਦੇ ਵੀ ਗਲਤ ਨੇ, ਸੋਚਣੀ ਵੀ ਗਲਤ ਹੈ, ਕਰਨੀ ਵੀ ਗਲਤ ਹੈ, ਲੋਕ ਵੀ ਗਿਆ, ਪਰਲੋਕ ਵੀ ਗਿਆ, ਸੰਸਾਰ ਨੇ ਵੀ ਠੁਕਰਾਇਆ, ਨਿਰੰਕਾਰ ਨੇ ਵੀ ਠੁਕਰਾਇਆ। ਨਾ ਲੋਕ ਦੇ ਥਾਂ, ਸਮਾਜ ਦੇ ਥਾਂ, ਨਾ ਪਰਲੋਕ ਦੇ ਥਾਂ। ਐਸਾ ਕਿਹੜਾ ਕਰਮ ਹੈ ਜੋ ਮਨੁੱਖ ਨੂੰ ਪੂਰਨ ਜਗਾ ਕੇ ਖਾਲਿਸ ਤੇ ਖਾਲਸਾ ਬਣਾ ਦੇਵੇ? ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਵੇ। ਪੱਥਰ ਪੂਰਾ ਸੁੱਤਾ ਹੈ, ਯਾਤਰਾ ਉਸ ਦਿਨ ਪੂਰੀ ਹੁੰਦੀ ਹੈ ਜਦ ਪੱਥਰ ਪੂਰਾ ਜਾਗ ਜਾਏ। ਜੋ ਪੂਰਾ ਜਾਗ ਜਾਂਦਾ ਹੈ, ਉਸੇ ਨੂੰ ਪੂਰਨ ਪੁਰਖ ਕਹਿੰਦੇ ਨੇ, ਉਸੇ ਨੂੰ ਖਾਲਸਾ ਕਹਿੰਦੇ ਨੇ। ਜਣਾ ਖਣਾ ਖਾਲਸਾ ਨਹੀਂ, ਇਸ ਚੱਕਰ 'ਚ ਨਾ ਪੈ ਜਾਣਾ। ਖੁੱਲਾ ਦਾੜਾ ਮੇਰਾ ਵੀ ਹੈ ਤੇ ਦਸਤਾਰ ਵੀ ਹੈ ਤੇ ਕਿਰਪਾਨ ਵੀ ਮੈਂ ਪਾਈ, ਹੁਣ ਅੰਮ੍ਰਿਤ ਵੀ ਮੈਂ ਛਕਿਆ, ਨਿਤਨੇਮ ਵੀ ਮੈਂ ਕਰਨਾ, ਪਰ ਜੇ ਮੈਂ ਪੂਰਾ ਜਾਗਿਆ ਨਹੀਂ ਤਾਂ ਕਲਗੀਧਰ ਖਾਲਸਾ ਨਹੀਂ ਬਣਦਾ। ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਸ ਤਾਹਿ ਨ ਖਾਲਸ ਜਾਣੇ। ਕਿਵੇਂ ਖਾਲਸਾ ਬਣੀਏ? ਖਾਲਸਾ ਤੇ ਇੱਕ ਵੀ ਹੋਵੇ, ਸ਼ਹਿਰ ਦੀ ਸ਼ਾਂਤੀ ਹੋ ਜਾਏਗੀ, ਵਾਤਾਵਰਣ ਦੇ ਵਿੱਚ ਆਨੰਦ ਹੋ ਜਾਏਗਾ। ਇੱਕ ਵੀ ਲੱਭਣਾ ਔਖਾ ਹੋ ਜਾਂਦਾ। ਕ੍ਰਿਤੀ ਕ੍ਰਿਤ ਠੀਕ ਹੈ, ਨੀਅਤ ਠੀਕ ਕੋਈ ਨਹੀਂ। ਖੁਲਾਸਾ ਬਾਕੀ ਕੱਲ ਕਰਾਂਗੇ ਕਿਉਂਕਿ ਸਮਾਂ ਕਾਫੀ ਹੋ ਗਿਆ। ਚੇਤੇ ਤੁਸੀਂ ਰੱਖਣਾ, ਜਾਗਤ ਜੋਤ ਜਪੈ ਨਿਸਵਾਸਰ। ਤੇ ਐਸਾ ਕਿਉਂ ਕਰਨਾ ਹੈ? ਚੱਲ ਰਹੇ ਹਾਂ, ਦਿਨ ਰਵ ਚਲੇ ਨਿਸ ਸਸ ਚਲੇ, ਪਹੁੰਚਣਾ ਹੈ। ਦਿਨ ਰਵ ਚਲੇ ਨਿਸ ਸਸ ਚਲੇ, ਤਾਰ ਕਾ ਲਖ ਪਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਹਿਰਾਮਤ ਕਰਨ, ਬਖਸ਼ਿਸ਼ ਕਰਨ, ਜੋ ਕੁਛ ਆਪ ਨੂੰ ਸਰਵਨ ਕਰਾਇਆ ਹੈ, ਮੇਰੇ ਹਿਰਦੇ 'ਚ ਵਸੇ, ਤੁਹਾਡੇ ਹਿਰਦੇ 'ਚ ਵਸੇ, ਤੁਹਾਡਾ ਸੁਣਿਆ ਕਬੂਲ ਹੋਵੇ, ਮੇਰਾ ਬੋਲਿਆ ਕਬੂਲ ਹੋਵੇ। ਕੋਈ ਗਾਵੇ ਕੋ ਸੁਣੇ, ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾਰ ਨਹੀਂ, ਅੰਤ ਪਰਮਗਤ ਪਾਏ।
ਵੀਰੋ, ਹਰ ਮਾਸ਼ਰੇ ਦੇ ਅੰਦਰ ਇਸੇ ਤਰ੍ਹਾਂ ਹੀ ਹੁੰਦਾ ਵਾ।
ਜਿੱਥੇ ਚੰਗੇ ਲੋਕ ਮੌਜੂਦ ਹੈ, ਉੱਥੇ ਮਾੜੇ ਲੋਕ ਵੀ ਮੌਜੂਦ ਹੁੰਦੇ ਆ। ਬਲਕਿ ਵੀਰੋ, ਜਿਹੜੇ ਲੋਕ ਬੁਰਾ ਕੰਮ ਕਰਦੇ ਨਾ, ਦੁਨੀਆ ਉਹਨਾਂ ਦਾ ਸਾਥ ਬਹੁਤ ਜ਼ਿਆਦਾ ਦਿੰਦੀ ਹੈ, ਉਹਨਾਂ ਦੇ ਖਿਲਾਫ ਕੋਈ ਨਹੀਂ ਜਾਂਦਾ। ਤੁਸੀਂ ਦੇਖ ਲਓ, ਗੁੰਡੇ, ਮਵਾਲੀ, ਨਸ਼ਾ ਵੇਚਣ ਵਾਲੇ ਜਿਹੜੇ ਵੀ ਲੋਕ ਹੈ, ਉਹਨਾਂ ਦੇ ਖਿਲਾਫ ਕੋਈ ਆਵਾਜ਼ ਨਹੀਂ ਚੁੱਕਦਾ, ਕੋਈ ਗਵਾਹੀ ਨਹੀਂ ਦਿੰਦਾ, ਹਰ ਕੋਈ ਕਹਿੰਦਾ ਉਹਨਾਂ ਤੋਂ ਬਚਦਾ ਵਾ। ਲੇਕਿਨ ਜਿਹੜੇ ਚੰਗੇ ਲੋਕ ਹੁੰਦੇ ਆ, ਸ਼ਰੀਫ ਲੋਕ ਹੁੰਦੇ ਆ, ਜਿਹੜੇ ਬੁਰਾਈ ਨੂੰ ਰੋਕਦੇ ਆ, ਨੇਕ ਰਾਹ ਤੇ ਲਾਉਂਦੇ ਆ, ਵੀਰੋ ਉਹਨਾਂ ਨੂੰ ਹਰ ਕੋਈ ਤੰਗ ਕਰਦਾ ਵਾ, ਹਰ ਕੋਈ ਉਹਨਾਂ ਦੇ ਅਗੇਂਸਟ ਜਾਂਦਾ। ਜਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਦੇਖੋ, ਲੋਕਾਂ ਨੂੰ ਬੁਰਾਈ ਤੋਂ ਬਚਾਉਂਦੇ ਸੀ, ਅੱਲਾ ਰੱਬੁਲ ਇੱਜ਼ਤ ਦੀ ਦਾ ਦਰਸ ਦਿੰਦੇ ਸੀ, ਅੱਲਾ ਦੇ ਨਾਲ ਜੋੜਦੇ ਸੀ, ਲੋਕਾਂ ਦਾ ਭਲਾ ਕਰਦੇ ਸੀ। ਤੇ ਲੋਕ ਕਿਤੇ ਉਹਨਾਂ ਨੂੰ ਕਹਿੰਦੇ ਸੀ ਭੂਤਨਾ, ਕਿਤੇ ਉਹਨਾਂ ਨੂੰ ਪੱਥਰ ਮਾਰੇ ਜਾਂਦੇ ਸੀ, ਕਿਤੇ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਸੀ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਨਾ, ਕੋਈ ਕਹੇ ਭੂਤਨਾ, ਕੋਈ ਕਹੇ ਬੇਤਾਲਾ, ਸੰਗਤਾਂ ਤੇ ਸੰਸਾਰੀਆਂ ਦਾ ਜੋੜ ਕਦੀ ਨਾ। ਤੇ ਵੀਰੋ, ਇਹੋ ਹੀ ਅੱਜ ਜਿਹੜੀ ਹੈ ਆਪਣੀ ਜ਼ਿੰਦਗੀ ਦਾ ਵਾਕਿਆ ਦੱਸਿਆ ਸੰਤ ਮਸਕੀਨ ਨੇ। ਤੁਸੀਂ ਦੇਖੋ, ਵਾਕਿਆ ਦੱਸਦੇ ਹੋਏ ਅਗਰ ਤੁਸੀਂ ਗੌਰ ਨਾਲ ਸੁਣੋ, ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਦਰਦ ਹੈ, ਅੱਜ ਵੀ ਉਹ ਪਰੇਸ਼ਾਨੀ ਹੈ। ਤੇ ਜਿਸ ਟਾਈਮ ਸਿੱਖਾਂ ਨੇ, ਆਪਣੇ ਹੀ ਸਿੱਖਾਂ ਨੇ ਸੰਤ ਮਸਕੀਨ ਤੇ ਇੰਨੇ ਪਰਚੇ ਕਰਤੇ, ਕਿਉਂ ਕੀਤੇ? ਇਸ ਕਰਕੇ ਕੇਸ ਕਰਵਾਏ ਕਿ ਜਨਾਬ ਇਹ ਆਪਣੇ ਕੋਲੋਂ ਬਾਣੀਆਂ ਦੱਸਦੇ ਆ। ਵੀਰੋ, ਕੋਈ ਸਬੂਤ ਨਹੀਂ ਸੀ, ਝੂਠੇ ਮੁਕੱਦਮੇ ਕਰਕੇ। ਤੇ ਸੰਤ ਮਸਕੀਨ ਦੱਸਦੇ ਕਿ ਉਸ ਟਾਈਮ ਮੇਰੇ ਨਾਲ ਸ਼ਾਇਦ ਕੋਈ ਇੱਕ ਸੰਤ ਸੀ ਜਿਹੜਾ ਮੇਰੇ ਨਾਲ ਚੱਲਦਾ ਸੀ, ਨਹੀਂ ਤੇ ਕਿੰਨੀ ਕਿੰਨੇ ਘੰਟੇ ਮੈਂ ਕੱਲਾ ਅਦਾਲਤ ਦੇ ਵਿੱਚ ਉਹਨਾਂ ਨੂੰ ਫੇਸ ਕਰਦਾ ਸੀ। ਕਿੰਨਾ ਮੁਸ਼ਕਲ ਉਹਨਾਂ ਦੀ ਜ਼ਿੰਦਗੀ ਦਾ ਫੇਸ ਸੀ। ਵੀਰੋ, ਇਹ ਜੇ ਜ਼ਿੰਦਗੀ ਦਾ ਇਹਦੇ ਵਿੱਚ ਇੱਕ ਮਕਸਦ ਹੈ ਕਿ ਨੇਕ ਕੰਮ ਕਰਨ ਵਾਸਤੇ ਜਦੋਂ ਵੀ ਤੁਸੀਂ ਤੁਰੋਗੇ ਨਾ ਵੀਰੋ, ਤੁਹਾਨੂੰ ਮੁਸੀਬਤ, ਪਰੇਸ਼ਾਨੀ, ਦੁੱਖ ਤੁਹਾਡੇ ਤੇ ਬਹੁਤ ਜ਼ਿਆਦਾ ਆਏਗਾ। ਇਹ ਨਾ ਸੋਚੋ ਕਿ ਤੁਸੀਂ ਅੱਲਾ ਦੀ ਬੰਦਗੀ ਕਰੋਗੇ, ਅੱਲਾ ਦੇ ਰਾਸਤੇ ਤੇ ਚੱਲੋਗੇ ਤੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਫੁੱਲਾਂ ਦੀ ਸੇਜ ਹੋਏਗੀ। ਨਹੀਂ, ਨਹੀਂ, ਨਹੀਂ ਵੀਰੋ, ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਬਹੁਤੀਆਂ ਮੁਸੀਬਤਾਂ, ਪਰੇਸ਼ਾਨੀਆਂ, ਦੁੱਖ, ਲੋਕ ਤੁਹਾਨੂੰ ਤੰਗ ਜ਼ਰੂਰ ਕਰਨਗੇ। ਤੁਸੀਂ ਆਪਣੀ ਹਿੰਮਤ ਨਹੀਂ ਹਾਰਨੀ। ਮੇਰੇ ਇੱਕ ਦੋਸਤ ਹੈ, ਬੜੇ ਪਿਆਰੇ ਸਿੱਖ ਵੀਰ ਹੈ, ਉਹਨਾਂ ਦੀ ਉਮਰ ਮੇਰੇ ਨਾਲ ਜ਼ਿਆਦਾ ਹੈ, ਕਾਫੀ ਜ਼ਿਆਦਾ। ਤੇ ਇੱਕ ਦਿਨ ਉਹਨਾਂ ਨੇ ਮੈਨੂੰ ਨਾ ਫੋਨ ਕੀਤਾ, ਫੋਨ ਕਰਦੇ ਰਹਿੰਦੇ ਆ, ਬੜਾ ਹੈਰਾਨੀਜਨਕ ਵੀਰੋ ਵਾਕਿਆ। ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਕਿਹਾ ਕਿ ਵੀਰ ਜੀ, ਤੁਸੀਂ ਤੁਹਾਡੀ ਮੈਂ ਹਰ ਕਥਾ ਸੁਣਨਾ ਮੈਂ, ਤੁਸੀਂ ਹਰ ਕਥਾ ਦੇ ਵਿੱਚ ਕਹਿੰਦੇ ਜੇ ਕਿ ਲੋਕਾਂ ਦਾ ਭਲਾ ਕਰੋ, ਲੋਕਾਂ ਦਾ ਚੰਗਾ ਕਰੋ, ਲੋਕਾਂ ਦੇ ਵਿੱਚ ਖੁਸ਼ੀਆਂ ਵੰਡੋ, ਤੇ ਮੈਂ ਜਿਹਨੂੰ ਵੀ ਖੁਸ਼ੀਆਂ ਦਿੱਤੀ ਹੈ ਨਾ, ਜਿਹਦਾ ਵੀ ਭਲਾ ਕੀਤਾ, ਉਹਨੇ ਮੈਨੂੰ ਡੰਗ ਹੀ ਮਾਰਿਆ ਵੈ। ਉਹ ਕੋ ਜਿੰਨਾ ਉਹਦਾ ਜ਼ੋਰ ਲੱਗ ਸਕਿਆ ਨਾ, ਚੱਲ ਸਕਿਆ, ਓਨਾ ਮੈਨੂੰ ਨੁਕਸਾਨ ਪਹੁੰਚਾਇਆ ਵੈ। ਤੇ ਮੈਨੂੰ ਦੱਸੋ ਮੈਂ ਕਿੱਦਾਂ ਲੋਕਾਂ ਦਾ ਭਲਾ ਕਰਾਂ? ਵੀਰੋ, ਮੈਂ ਉਹਨੂੰ ਇੱਕ ਜਵਾਬ ਦਿੱਤਾ, ਤੁਸੀਂ ਵੀ ਮੈਨੂੰ ਦੱਸਣਾ ਮੇਰੇ ਜਵਾਬ ਤੋਂ ਸਹਿਮਤ ਜੇ, ਕਿ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਭਲਾ ਕਰਦੇ ਸੀ ਤੇ ਲੋਕ ਉਹਨਾਂ ਨੂੰ ਪੱਥਰ ਮਾਰਦੇ ਸੀ, ਲੋਕ ਉਹਨਾਂ ਨੂੰ ਤੰਗ ਕਰਦੇ ਸੀ, ਤਸੀਹੇ ਦਿੰਦੇ ਸੀ, ਗਾਲਾਂ ਕੱਢਦੇ ਸੀ। ਕੀ ਉਹਨਾਂ ਨੇ ਆਪਣਾ ਉਹ ਮਕਸਦ ਛੱਡ ਦਿੱਤਾ? ਨਹੀਂ ਨਾ ਵੀਰੋ। ਇਸੇ ਤਰ੍ਹਾਂ ਹੀ ਜਿਸ ਮਨੁੱਖ ਕੋਲ ਜੋ ਕੁਛ ਹੈ, ਉਹਨੇ ਤੁਹਾਨੂੰ ਉਹੀ ਕੁਛ ਦੇਣਾ ਹੈ। ਤੁਸੀਂ ਕਿਸੇ ਦਾ ਭਲਾ ਕਰਦੇ ਜੇ, ਤੁਸੀਂ ਕਿਸੇ ਦੀ ਮਦਦ ਕਰਦੇ ਜੇ, ਉਹ ਅੱਲਾਹ ਰੱਬੁਲ ਇੱਜ਼ਤ ਦੀ ਰਜ਼ਾ ਵਾਸਤੇ ਕਰਦੇ ਜੇ। ਲੋਕ ਜੋ ਕਹਿੰਦੇ ਉਹ ਕਹੀ ਜਾਣ, ਲੋਕਾਂ ਦੀ ਪਰਵਾਹ ਨਾ ਕਰੋ। ਅਗਰ ਲੋਕਾਂ ਦੀ ਪਰਵਾਹ ਕਰੋਗੇ ਤੇ ਵੀਰੋ ਫਿਰ ਤੁਸੀਂ ਕਦੀ ਵੀ ਅੱਲਾਹ ਪਾਕ ਨੂੰ ਰਾਜ਼ੀ ਨਹੀਂ ਕਰ ਸਕਦੇ। ਅੱਲਾਹ ਨੂੰ ਰਾਜ਼ੀ ਕਰਨਾ ਤੇ ਲੋਕਾਂ ਦੀ ਪਰਵਾਹ ਛੱਡ ਦਿਓ। ਮੈਂ ਕਥਾ ਪਾਉਣਾ ਹੈ ਵੀਰੋ, ਕਿੰਨੇ ਥੱਲੇ ਲੋਕ ਮੈਨੂੰ ਨੈਗੇਟਿਵ ਕਮੈਂਟ ਕਰਦੇ ਆ ਕਿ ਤੂੰ ਠੇਕੇਦਾਰ ਹੈ, ਤੂੰ ਸਾਨੂੰ ਆ ਕਥਾ ਦੇ ਬਾਰੇ ਸਮਝਾਏਗਾ, ਤੂੰ ਤੂੰ ਸਾਨੂੰ ਸਾਡੇ ਮਜ਼ਹਬ ਦੇ ਬਾਰੇ ਸਮਝਾਏਗਾ। ਵੀਰੋ, ਮੈਂ ਕਿਸੇ ਨੂੰ ਕਿਸੇ ਦੇ ਮਜ਼ਹਬ ਦੇ ਬਾਰੇ ਨਹੀਂ ਸਮਝਾਉਂਦਾ। ਮੈਂ ਸਿਰਫ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਨਾਲ ਜੋੜਨਾ ਚਾਹੁੰਦਾ ਮੈਂ ਕਿ ਜਿਹੜੇ ਲੋਕ ਕਿਸੇ ਦਾ ਮੇਰੀ ਵਜ੍ਹਾ ਤੋਂ ਅਗਰ ਮੇਰੀਆਂ ਸੌ ਕਥਾ ਤੋਂ ਇੱਕ ਬੰਦੇ ਦਾ ਭਲਾ ਹੋ ਜਾਵੇ ਤੇ ਵੀਰੋ ਮੇਰੇ ਵਾਸਤੇ ਬਹੁਤ ਹੈ। ਅਗਰ ਇੱਕ ਬੰਦਾ ਇਨਸਾਨੀਅਤ ਦੀ ਸੇਵਾ ਕਰਨ ਲੱਗ ਪਵੇ, ਅਗਰ ਇੱਕ ਬੰਦਾ ਲੋਕਾਂ ਦੀ ਮਦਦ ਕਰਨ ਲੱਗ ਪਵੇ ਤੇ ਬਹੁਤ ਵਧੀਆ ਹੈ। ਲੋਕ ਮੈਨੂੰ ਬੁਰਾ ਭਲਾ ਜੋ ਕਹਿੰਦੇ ਐ ਉਹ ਕਹਿੰਦੇ ਰਹਿਣ। ਵੀਰੋ, ਜਿਹਦੇ ਕੋਲ ਜੋ ਹੋਏਗਾ ਉਹਨੇ ਉਹੋ ਹੀ ਕੁਝ ਦੇਣਾ ਹੈ। ਤੇ ਸੰਤ ਮਸਕੀਨਾਂ ਦਾ ਵੀ ਦੇਖ ਲਓ, ਕਿੱਡੇ ਵੱਡੇ ਵਿਦਵਾਨ ਹੈ, ਕਦੀ ਕਿਸੇ ਦੂਸਰੇ ਧਰਮ ਦੇ ਖਿਲਾਫ ਵੀ ਗੱਲ ਨਹੀਂ ਕੀਤੀ। ਕਿੱਡਾ ਉਹਨਾਂ ਦਾ ਵੀਰੋ ਚੰਗਾ ਦਿਲ ਹੈ, ਕਿੱਡੇ ਨੇਕ ਇਨਸਾਨ ਹੈ। ਤੇ ਉਹਨਾਂ ਦੇ ਖਿਲਾਫ ਅਗਰ ਸਿੱਖ ਆਪਣੇ ਹੀ ਸਿੱਖ ਚਲੇ ਗਏ, ਕਿੰਨਾ ਉਹਨਾਂ ਨੂੰ ਪਰੇਸ਼ਾਨ ਕੀਤਾ। ਤੇ ਵੀਰੋ ਲੋਕ ਕੁਛ ਵੀ ਕਰ ਸਕਦੇ ਆ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਅੱਜ ਦੀ ਕਥਾ, ਤੁਹਾਨੂੰ ਇਹ ਤੋਂ ਕੀ ਮਿਲਿਆ ਸਬਕ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।